ਹੁਸ਼ਿਆਰਪੁਰ ਦੇ ਥਾਣਾ ਬੁੱਲ੍ਹੋਵਾਲ ਅਧੀਨ ਆਉਂਦੇ ਪਿੰਡ ਹੇਜਮਾ ਦੇ ਰਹਿਣ ਵਾਲੇ ਸੁਖਵਿੰਦਰ ਸਿੰਘ ਨੇ ਥਾਣਾ ਬੁੱਲ੍ਹੋਵਾਲ ਪੁਲਿਸ ਦੇ ਪੁਲਿਸ ਅਧਿਕਾਰੀ ASI ਦਿਲਬਾਗ ਸਿੰਘ ਤੇ kutmaar ਕਰਨ ਅਤੇ ਗਾਲੀ ਗਲੋਚ ਕਰਨ ਦੇ ਦੋਸ਼ ਲਾਏ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਸ ਉੱਪਰ ਪਿੰਡ ਦੇ ਹੀ ਇੱਕ ਮਹਿਲਾ ਨੇ ਬੁੱਲ੍ਹੋਵਾਲ ਪੁਲਿਸ ਕੋਲ ਸ਼ਿਕਾਇਤ ਕੀਤੀ ਹੋਈ ਸੀ, ਜਿਸ ਦੀ ਜਾਂਚ ASI ਦਿਲਬਾਗ ਸਿੰਘ ਵੱਲੋਂ ਕੀਤੀ ਜਾ ਰਹੀ ਸੀ। ਪੀੜਤ ਵਿਅਕਤੀ ਨੇ ਦੱਸਿਆ ਕਿ ਪੁਲਿਸ ਅਧਿਕਾਰੀ ਵੱਲੋਂ ਉਸ ਨੂੰ ਥਾਣੇ ਬੁਲਾਇਆ ਗਿਆ ਸੀ, ਪਰੰਤੂ ਉਸ ਵਕਤ ਉਹ ਕੰਮ ਤੇ ਸੀ। ਉਸ ਨੇ ਦੱਸਿਆ ਕਿ ਅੱਜ ਉਸ ਦਾ ਉਕਤ ਮਹਿਲਾ ਨਾਲ ਪੰਚਾਇਤ ਵਿੱਚ ਰਾਜ਼ੀਨਾਮਾ ਹੋ ਗਿਆ ਸੀ, ਜਿਸ ਦੀ ਕਾਪੀ ਉਹ ਥਾਣੇ ਦੇਣ ਗਿਆ ਸੀ ਤੇ ਜਿਵੇਂ ਹੀ ਉਹ ਥਾਣੇ ਪਹੁੰਚਿਆ ਤਾਂ ਕੁਝ ਸਮੇਂ ਬਾਅਦ ਹੀ ਦਿਲਬਾਗ ਸਿੰਘ ਉੱਥੇ ਆ ਗਿਆ ਤੇ ਆਉਂਦੇ ਸਾਰ ਉਸ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਸ ਦੀ kutmaar ਕਰਕੇ ਕੱਪੜੇ ਵੀ ਪਾੜ ਦਿੱਤੇ, ਜਿਸ ਤੋਂ ਬਾਅਦ ਉਸ ਵੱਲੋਂ ਸਿਵਲ ਹਸਪਤਾਲ 'ਚ ਆ ਕੇ ਐਮਐਲਆਰ ਕਟਵਾਈ ਗਈ ਤੇ ਇਸ ਉਪਰੰਤ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ। ਸੁਖਵਿੰਦਰ ਸਿੰਘ ਦਾ ਕਹਿਣਾ ਹੈ ਕਿ ASI ਦਿਲਬਾਗ ਸਿੰਘ ਵੱਲੋਂ ਕੀਤੀ ਗਈ kutmaar ਦੇ ਥਾਣੇ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਵੀ ਰਿਕਾਰਡਿੰਗ ਕੈਦ ਹੋਈ ਹੈ, ਜਿਸ ਨੂੰ ਕਢਵਾ ਕੇ ਆਲਾ ਅਧਿਕਾਰੀਆਂ ਨੂੰ ਇਸ ਦੀ ਜਾਂਚ ਕਰਵਾਉਣੀ ਚਾਹੀਦੀ ਹੈ। ਪੀੜਤ ਨੇ ਮੰਗ ਕੀਤੀ ਹੈ ਕਿ ਉਕਤ ਅਧਿਕਾਰੀ ਵਿਰੁੱਧ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ ਤੇ ਨੌਕਰੀ ਤੋਂ ਤੁਰੰਤ ਬਰਖਾਸਤ ਕੀਤਾ ਜਾਵੇ। ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਅਧਿਕਾਰੀ ਦਿਲਬਾਗ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੁਖਵਿੰਦਰ ਸਿੰਘ ਵੱਲੋਂ ਲਗਾਏ ਗਏ ਸਾਰੇ ਦੋਸ਼ ਝੂਠੇ ਅਤੇ ਬੇਬੁਨਿਆਦ ਨੇ, ਜਦਕਿ ਉਸ ਵੱਲੋਂ ਸੁਖਵਿੰਦਰ ਸਿੰਘ ਨਾਲ ਕਿਸੇ ਵੀ ਤਰ੍ਹਾਂ ਦੀ ਮਾਰਕੁੱਟ ਨਹੀਂ ਕੀਤੀ ਗਈ ਹੈ ਤੇ ਨਾ ਹੀ ਗਾਲਾਂ ਕੱਢੀਆਂ ਗਈਆਂ ਨੇ। ਉਹਨਾਂ ਦੱਸਿਆ ਕਿ ਸਿਰਫ ਜਾਂਚ ਦਾ ਹਿੱਸਾ ਬਣਨ ਲਈ ਸੁਖਵਿੰਦਰ ਸਿੰਘ ਨੂੰ ਥਾਣੇ ਬੁਲਾਇਆ ਜਾ ਰਿਹਾ ਸੀ, ਪਰੰਤੂ ਉਹ ਪਿਛਲੇ ਇੱਕ ਹਫ਼ਤੇ ਤੋਂ ਨਹੀਂ ਆ ਰਿਹਾ ਸੀ। ਹੁਸ਼ਿਆਰਪੁਰ ਨਿਊਜ਼ ਦੇ ਨਾਲ chetan kashyap ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਸੁਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਹਾਂਜੀ, ਹੇਜਮਾ ਜੀ।
ਥਾਣਾ ਕਿਹੜਾ ਲੱਗਦਾ?
ਥਾਣਾ ਬੁੱਲੋਵਾਲ।
ਅੱਜ ਤੁਹਾਡੇ ਵੱਲੋਂ ਦੋਸ਼ ਲਾਏ ਗਏ ਨੇ ਕਿ ਬੁੱਲੋਵਾਲ ਦੇ ਇੱਕ ASI ਦਿਲਬਾਗ ਸਿੰਘ ਨੇ ਤੁਹਾਡੇ ਥੱਪੜ ਮਾਰੇ, ਕੱਪੜੇ ਪਾੜੇ। ਕੀ ਪੂਰਾ ਮਾਮਲਾ?
ਅਤੇ ਮੈਂ ਸਰ ਥਾਣੇ ਗਿਆ ਜੀ ਸਵੇਰੇ ਅਤੇ ਇੱਕ ਸਾਡਾ ਰਾਜ਼ੀਨਾਮਾ ਹੋਇਆ ਸੀਗਾ ਅਤੇ ਰਾਜ਼ੀਨਾਮਾ ਮੈਂ ਦੇਣ ਗਿਆ ਸੀ ਉਹਨਾਂ ਨੂੰ, ਅਤੇ ਜਦੋਂ ਉੱਥੇ ਮੈਂ ਅੰਦਰ ਬੈਠਾ ਜਾ ਕੇ ਅਤੇ ਉਹ ਕੁਛ ਟਾਈਮ ਬਾਅਦ ਦਿਲਬਾਗ ਸਿੰਘ ਜੀ ਆ ਗਏ। ਉਹਨੇ ਮੈਨੂੰ ਪੁੱਛਿਆ ਮਤਲਬ ਕਿ ਤੂੰ ਕੌਣ? ਮੈਂ ਕਿਹਾ ਸੁਖਵਿੰਦਰ ਸਿੰਘ ਜੀ, ਹੇਜਮਾ ਤੋਂ ਆਇਆ। ਇਹ ਜੀ ਮੈਨੂੰ ਆਉਂਦੇ ਨੂੰ ਗਾਲਾਂ ਕੱਢਣ ਲੱਗ ਪਏ, ਬਹੁਤ ਗਾਲਾਂ ਗੰਦੀਆਂ ਗੰਦੀਆਂ ਬਹੁਤ ਗਾਲਾਂ ਕੱਢੀਆਂ ਇਹਨੇ ਮੈਨੂੰ। ਉਹ ਤੋਂ ਬਾਅਦ ਮੈਨੂੰ ਕਹਿੰਦੇ ਉੱਠ ਕੇ ਖੜ੍ਹਾ ਹੋ, ਖੜ੍ਹਾ ਹੋ, ਉੱਠ ਕੇ ਖੜ੍ਹਾ ਹੋ। ਇੱਥੋਂ ਇਹਨੇ ਮੇਰੇ ਇੱਥੋਂ ਫੜਿਆ, ਨਾਲੇ ਮੇਰੇ ਕੱਪੜੇ ਪਾੜੇ ਅਤੇ ਨਾਲ ਹੀ ਇਹਨੇ ਮੇਰੇ ਥੱਪੜ ਮਾਰੇ, ਨਜਾਇਜ਼ ਮੇਰੇ ਥੱਪੜ ਮਾਰੇ। ਮੈਂ ਇਹਨਾਂ ਨੂੰ ਕੁਛ ਨਹੀਂ ਕਿਹਾ। ਮੈਂ ਇਹਨਾਂ ਨੂੰ ਕਹਿੰਦਾ ਕਹਿੰਦਾ ਰਿਹਾ, ਮੈਂ ਕਿਹਾ ਰਾਜ਼ੀਨਾਮਾ ਲੈ ਕੇ ਆਇਆ ਸਰ ਮੈਂ ਅਤੇ ਆਹ ਸਾਡਾ ਰਾਜ਼ੀਨਾਮਾ ਹੋ ਗਿਆ। ਇਹਨੇ ਮੈਨੂੰ ਕਿਹਾ ਮੈਂ ਇੱਦਾਂ ਰਾਜ਼ੀਨਾਮਾ ਨੂੰ ਕੁਛ ਨਹੀਂ ਮੰਨਦਾ, ਮੈਂ ਤੁਹਾਡੇ ਉੱਤੇ ਤਿੰਨ ਸੌ ਪੰਦਰਾਂ ਦਾ ਪਰਚਾ ਦਊਂਗਾ ਅਤੇ ਤੁਹਾਡੀ ਮੈਂ ਜ਼ਮਾਨਤ ਨਹੀਂ ਹੋਣ ਦੇਣੀ।
ਰਾਜੀਨਾਮਾ ਕਿੱਥੇ ਹੋਇਆ ਸੀ ਤੁਹਾਡਾ?
ਹਾਂ ਹਾਂਜੀ, ਸਰਪੰਚ ਦਾ ਸਾਡੇ ਪਿੰਡ ਹੋਇਆ ਜੀ।
ਪੰਚਾਇਤ 'ਚ?
ਹਾਂਜੀ, ਪੰਚਾਇਤ ਦੇ ਵਿੱਚ।
ਤੁਸੀਂ ਰਾਜੀਨਾਮੇ ਦੀ ਕਾਪੀ ਦੇਣ ਗਏ ਸੀ?
ਨਹੀਂ, ਅਸਲ ਅਸਲ ਸੀ ਮੇਰੇ ਕੋਲ।
ਆਹੋ, ਅਸਲ ਦੀ ਕਾਪੀ ਦੇਣ ਗਏ ਸੀਗੇ।
ਹਾਂਜੀ ਹਾਂਜੀ ਕਾਪੀ ਦੇਣ ਗਿਆ ਸੀ ਤਾਂ ਕਾਪੀ ਦੇਣ ਗਿਆ, ਮੈਂ ਕਿਹਾ ਤਾਂ ਮੈਂ ਕਾਪੀ ਦੇ ਨਾ ਜੋ ਵੀ ਇਹਨੇ ਕਰਨਾ ਹੈਗਾ ਅਗਲੀ ਕਾਰਵਾਈ ਇਹਨੇ ਕਰਨੀ ਜੀ। ਤਾਂ ਮੈਂ ਨਾ ਇਹਨੇ ਨਜਾਇਜ਼ ਕੀਤਾ ਸਾਰਾ, ਤਾਂ ਮੈਨੂੰ ਉੱਥੇ ਕੁੱਟਿਆ, ਮੇਰੇ ਥੱਪੜ ਮਾਰੇ, ਮੇਰੇ ਕੱਪੜੇ ਪਾੜੇ ਆ।
ਠੀਕ ਹੈ, ਤੇ ਕੀ ਕਾਰਨ ਕੀ ਹੋਇਆ ਕੁੱਟਣ ਦਾ? ਕੋਈ ਗੱਲ ਹੋਈ ਹੋਣੀ ਜੀ?
ਨਹੀਂ, ਗੱਲ ਕੋਈ ਵੀ ਨਹੀਂ ਸਰ ਹੋਈ। ਕਹਿੰਦੇ ਤੇਰੇ 'ਤੇ ਮੈਂ ਪਰਚਾ ਦੇਣਾ ਹੈਗਾ। ਕੋਈ ਕੋਈ ਗੱਲ ਨਹੀਂ ਕੋਈ ਹੋਈ। ਉੱਥੇ ਰਿਕਾਰਡ ਉੱਥੇ ਕੈਮਰੇ ਲੱਗੇ ਆ ਅੰਦਰ ਥਾਣੇ ਦੇ ਵਿੱਚ, ਤਾਂ ਤੁਸੀਂ ਰਿਕਾਰਡਿੰਗ ਕਢਾ ਸਕਦੇ ਹੋ ਤੁਸੀਂ ਉੱਥੋਂ। ਤਾਂ ਫਿਰ ਫਿਰ ਆਪਾਂ ਥੋੜ੍ਹੇ ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਤਾਂ ਇਹਨੇ ਮੈਨੂੰ ਫੋਨ ਕੀਤਾ, ਤਾਂ ਉਹਦੀ ਅਸੀਂ ਰਿਕਾਰਡਿੰਗ ਵੀ ਕੀਤੀ ਹੋਈ ਆ। ਤਾਂ ਇਹਨੇ ਮੈਨੂੰ ਕਿਹਾ ਵੀ ਮੈਂ ਤੁਹਾਨੂੰ ਤਾਂ ਤਾਂ ਮਾੜੀ ਬਾਂਹ ਤੋਂ ਫੜ ਕੇ ਤਾਂ ਤੁਹਾਨੂੰ ਥਾਣੇ ਲੈ ਕੇ ਜਾਊਂ, ਨਾਲੇ ਤੁਹਾਡਾ ਕਰੂੰ ਸਵਾਗਤ ਅਤੇ ਨਾਲੇ ਤਿੰਨ ਸੌ ਪੰਦਰਾਂ ਦਊਂਗਾ ਤੁਹਾਡੇ ਉੱਤੇ ਪਰਚਾ।
ਕਿਉਂ ਤਾਂ ਕੀ ਲੱਗਦਾ ਤੁਹਾਨੂੰ, ਕਿਉਂ ਇਦਾਂ ਸਲੂਕ ਕੀਤਾ ਤਾਂ ਉਹ-
ਸਰ ਪਤਾ ਨਹੀਂ, ਪਤਾ ਥਾਣੇਦਾਰ ਨੂੰ ਸਰ ਬੋਲਣਾ ਬੋਲਣਾ ਨਹੀਂ ਆ ਰਿਹਾ। ਮੈਂ ਤਾਂ ਇਹ ਕਹਿੰਦਾ ਵੀ ਇੱਦਾਂ ਦੇ ਬੰਦਿਆਂ ਨੂੰ ਥਾਣੇ ਦੇ ਵਿੱਚ ਹੋਣਾ ਨਹੀਂ ਚਾਹੀਦਾ। ਇੱਦਾਂ ਦੇ ਇੱਦਾਂ ਦੇ ਬੰਦੇ ਸਸਪੈਂਡ ਕਰਨੇ ਚਾਹੀਦੇ ਆ, ਜਿਹੜੇ ਬੰਦੇ ਨਜਾਇਜ਼ ਬੰਦੇ ਨੂੰ ਕੁੱਟ ਰਹੇ ਹੈਗੇ ਆ।
ਤੇ ਤੁਸੀਂ ਹੁਣ ਐਮਐਲਆਰ ਵੀ ਕਟਾਈ ਆ?
ਹਾਂਜੀ, ਐਮ ਆਰ ਏ ਕਰਾਈ ਹੈਗੀ ਆ, ਐਸ ਐਸ ਬੀ ਦੇ ਮੈਂ ਦੇ ਕੇ ਆਇਆ ਪਰਚਾ।
ਕੀ ਮੰਗ ਕਰਦੇ ਹੋ ਹੁਣ?
ਹਾਂਜੀ, ਮੈਂ ਤਾਂ ਇਹ ਮੰਗ ਕਰਦਾ ਭਾਈ ਇੱਦਾਂ ਦੇ ਜਿਹੜੇ ਬੰਦੇ ਥਾਣੇ ਵਿੱਚ ਅਸੀਂ ਭਰਤੀ ਕਰਦੇ ਹੈਗੇ ਆ ਅਤੇ ਨਜਾਇਜ਼ ਬੰਦਿਆਂ ਨੂੰ ਕੁੱਟ ਰਹੇ, ਮੈਂ ਕਹਿੰਦਾ ਸਸਪੈਂਡ ਕਰਨੇ ਚਾਹੀਦੇ ਇੱਦਾਂ ਦੇ ਬੰਦੇ ਜੀ। ਤਾਂ ਮੈਂ ਤਾਂ ਇਹ ਮੰਗ ਕਰਦਾ ਪਿਆ ਜੀ।
ਤੇ ਉਹਦੇ ਐਸਐਸਪੀ ਸਾਹਿਬ ਦੇ ਸ਼ਿਕਾਇਤ ਦੇ ਕੇ ਆਏ?
ਹਾਂਜੀ ਹਾਂਜੀ ਉੱਥੇ ਵੀ ਸ਼ਿਕਾਇਤ ਦੇ ਕੇ ਆਇਆ ਜੀ।
ਮਿਲੇ ਐਸਐਸਪੀ ਸਾਹਿਬ?
ਨਹੀਂ ਮਿਲੇ ਨਹੀਂ ਹੈਗੇ, ਅੱਜ ਕਹਿੰਦੇ ਛੁੱਟੀ 'ਤੇ ਪਰ ਗਏ ਆ ਅਤੇ ਅੱਜ ਮਿਲੇ ਨਹੀਂ ਹੈਗੇ ਸਰ ਸਾਨੂੰ।
ਤੇ ਸ਼ਿਕਾਇਤ ਦੇਣ ਦੀ ਉੱਥੇ?
ਹਾਂਜੀ, ਸ਼ਿਕਾਇਤ ਕਰਤੀ ਉੱਥੇ ਆਪਾਂ ਉਹਨਾਂ ਨੂੰ।
ਭਾਜੀ, ਬੁੱਲ੍ਹੋਵਾਲੋਂ ਅੱਜ ਇੱਕ ਕੇਸ ਆਇਆ ਜੀ, ਕਹਿੰਦੇ ਤੁਸੀਂ ਇਹਦੇ ਚਪੇੜ ਮਾਰੀ, ਕੀ ਸਾਰਾ ਮਾਮਲਾ ਹੈ?
ਅਹ ਭਾਜੀ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਇੱਕ ਮਨਜੀਤ ਕੌਰ ਪਤਨੀ ਜਗਤਾਰ ਸਿੰਘ ਵਾਸੀ ਹੇਜਮਾ ਨੇ ਸਾਡੇ ਕੋਲ ਇੱਕ ਦਰਖਾਸਤ ਦਿੱਤੀ ਤਿੰਨ ਛੇ ਤਿੰਨ ਅੱਠ ਨੂੰ ਕਿ ਮੇਰੇ ਨਾਲ, ਮੈਂ ਹਸਪਤਾਲ ਗਈ ਸੀ ਹੁਸ਼ਿਆਰਪੁਰ, ਮੇਰੇ ਨਾਲ ਛੇੜਖਾਨੀ ਕੀਤੀ ਆ, ਨਾਲੇ ਮੇਰਾ ਹੱਥ ਫੜ ਕੇ ਮੈਨੂੰ ਕੁੱਟਣ ਦੀ ਕੋ ਅਹ ਜੱਫੀ ਪਾਉਣ ਦੀ ਕੋਸ਼ਿਸ਼ ਕੀਤੀ ਆ। ਜਿਹਦੇ ਦੇ ਸੰਬੰਧ ਵਿੱਚ ਇਹਨੂੰ ਮੈਂ ਬਾਰ-ਬਾਰ ਟੈਲੀਫੋਨ ਤੇ ਨੋਟ ਕਰਾਉਂਦਾ ਰਿਹਾ ਵੀ ਬ੍ਰਦਰ ਤੁਸੀਂ ਟੈਲੀਫੋਨ ਤੇ ਤੇ ਆ ਜਾਓ, ਪਰ ਇਹ ਆਇਆ ਨਹੀਂ। ਲੇਕਿਨ ਫਿਰ ਮੈਂ ਇਹਨੂੰ ਅਹ, ਮੁੜ ਕੇ ਕਿਹਾ ਵੀ ਤੁਸੀਂ ਜੇ ਨਹੀਂ ਆਇਆ ਤਾਂ ਮੈਂ ਤੈਨੂੰ ਲਿਆਉਣਾ ਮੈਨੂੰ ਆਉਂਦਾ, ਠੀਕ ਹੈ ਜੀ। ਅੱਜ ਫੇਰ ਕੱਲ ਮੈਂ ਇਹਨੂੰ ਫੋਨ ਕੀਤਾ, ਕਹਿੰਦਾ ਮੈਂ ਅਹ, ਸਾਡੇ ਹੇਜਮਾ ਪਿੰਡ ਦੀ ਸਰਪੰਚ ਨੇ ਅਹ, ਆਪਣੀ ਪੰਚਾਇਤ ਕੀਤੀ ਪਈ ਆ, ਉੱਥੇ ਸਾਡਾ ਰਾਜੀਨਾਮਾ ਹੋ ਰਿਹਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਸਿਰ ਮੱਥੇ ਤੁਹਾਡਾ ਰਾਜੀਨਾਮਾ ਹੋ ਜਾ, ਕੋਈ ਗੱਲ ਨਹੀਂ। ਪਰ ਇਹਨੂੰ ਮੈਂ ਇੰਨਾ ਕਿਹਾ ਸੀਗਾ ਵੀ ਜੇ ਤੂੰ ਰਾਜੀਨਾਮਾ ਲੈ ਕੇ ਆਇਆ ਤਾਂ ਤੈਨੂੰ ਮਦਈ ਪਾਰਟੀ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਸੀ। ਤੇ ਜਦੋਂ ਇਹ ਮੁਨਸ਼ੀ ਦੇ ਦਫ਼ਤਰ 'ਚ ਬੈਠਾ ਸੀ ਤੇ ਇਹਨੂੰ ਮੈਂ ਅਹ, ਕਿਹਾ ਵੀ ਉੱਠ ਕੇ ਖੜਾ ਹੋ, ਇਹ ਹੋਇਆ ਨਹੀਂ। ਇਹਨੂੰ ਮੈਂ ਥੋੜ੍ਹਾ ਜਿਹਾ ਦਬਕਾ ਮਾਰ ਕੇ ਕਿਹਾ, ਪਰ ਜਿਹੜੀ ਕੋਈ ਮਾਰ ਕੁੱਟ ਕਰਨ ਵਾਲੀ ਕੋਈ ਗੱਲ ਨਹੀਂ।
ਦਿਲਬਾਗ ਜੀ, ਸੀਸੀਟੀਵੀ ਲੱਗੇ ਹੋਏ ਆ ਕੈਮਰੇ?
ਇਹਦੇ ਵਿੱਚ ਬਿਲਕੁਲ ਸੀਸੀਟੀਵੀ ਤੇ ਕੈਮਰੇ ਲੱਗਿਆ ਹੋਇਆ। ਜੇ ਕੋਈ ਚਪੇੜ ਮਾਰਨ ਦੀ ਗੱਲ ਆ, ਉਹ ਆਪਣੇ ਤੌਰ ਤੇ ਦਰਖਾਸਤ ਦੇ ਕੇ ਸੀਸੀਟੀਵੀ ਕੈਮਰੇ ਦੀ ਫੁਟੇਜ ਕਢਾ ਲੈ। ਜੇਕਰ ਉਹਦੇ ਚਪੇੜਾਂ ਕੋਈ ਮਾਰੀਆਂ ਹੋਣ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਤੇ ਹੁਣ ਉਹਨਾਂ ਦਾ ਕੇਸ ਕਿੱਥੇ ਸਟੈਂਡ ਕਰਦਾ?
ਕੀ ਇਹ ਜਦੋਂ ਆਇਆ ਸੀ ਤੁਹਾਡੇ ਕੋਲ ਕੱਲਾ ਸੀ?
ਉਹਨਾਂ ਦਾ ਕੇਸ ਕਿੱਥੇ ਕੁ ਪਹੁੰਚਿਆ ਹੁਣ?
ਹੁਣ ਇਹਨੇ ਆਪਸ ਵਿੱਚ ਕੰਪਰੋਮਾਈਜ਼ ਕਰ ਲਿਆ।
ਕੀ ਜਦੋਂ ਆਇਆ ਸੀ ਤੁਹਾਡੇ ਕੋਲ ਕੱਲਾ ਸੀ ਕਿ ਇਹਦੇ ਨਾਲ ਵੀ ਸੀ ਕੋਈ?
ਨਹੀਂ, ਇਹ ਸਾਡੇ ਕੋਲ ਫਿਲਹਾਲ ਇਕੱਲਾ ਹੀ ਸੀ।
ਭਾਜੀ, ਜਿੱਦਾਂ ਹੁਣ ਇਹ ਦਰਖਾਸਤ ਪਹਿਲਾਂ ਥਾਣੇ ਦੇ ਦਿੱਤੀ ਜਾਂਦੀ ਹੈ, ਬਾਅਦ ਚ ਬਾਹਰ ਹੀ ਰਾਜੀਨਾਮਾ ਕਰ ਲਿੱਤਾ ਜਾਂਦਾ ਹੈ, ਉਹ ਦਰਖਾਸਤ ਕਿੱਦਾਂ ਬੰਦ ਕੀਤੀ ਜਾਂਦੀ ਹੈ?
ਮੈਂ ਸਰ ਇਸੇ ਗੱਲ ਤੇ ਤਾਂ ਉਹਨੂੰ ਥੋੜਾ ਝਿੜਕਿਆ ਸੀ ਵੀ ਜਿਹੜਾ ਤੂੰ ਰਾਜੀਨਾਮਾ ਲੈ ਕੇ ਆਇਆ, ਮੈਨੂੰ ਕੀ ਪਤਾ ਵੀ ਤੂੰ ਮਦਈ ਦੇ ਦਸਤਖਤ ਆਪ ਖੁਦ ਤਾਂ ਨਹੀਂ ਕਰ ਲੈ।
ਭਈ ਉਹ ਮਦਈ ਔਰਤ ਆ ਕੇ ਕਵੇ ਕਿ ਮੇਰਾ ਖੁਦ ਰਾਜੀਨਾਮਾ ਹੋ ਚੁੱਕਾ, ਮੈਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੀ, ਉਹਦੀ ਮੈਂ ਡੀਡੀਆਰ ਪਾਉਂਦਾ।
ਐਸੇ ਕਾਨੂੰਨ ਤਾਂ ਮਦਈ ਨੂੰ ਨਾਲ ਲਿਆਉਣਾ ਬਣਦਾ।
ਐਜ ਏ ਕਾਨੂੰਨ ਮੁਤਾਬਕ ਰੋਜ਼ਨਾਮੇ 'ਚ ਡੀਡੀਆਰ ਪਾਉਂਦਾ ਵੀ ਇਹਨੇ ਹਾਜ਼ਰ ਆ ਕੇ ਦੱਸਿਆ ਕਿ ਮੇਰਾ ਕੰਪਰੋਮਾਈਜ਼ ਹੋ ਚੁੱਕਿਆ, ਮੈਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.